ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਤੁਹਾਡਾ ਸਵਾਗਤ ਕਰਦੀ ਹਾਂ ਆਪਣੇ ਚੈਨਲ ਤੇ, ਜਿਸ ਦਾ ਨਾਮ ਹੈ Sukh and prabh। ਤੇ ਅਸੀਂ ਅੱਜ ਜਾਣਾ ਸੀਗਾ ਸ਼ਹਿਰ, ਸ਼ਾਮ ਦਾ ਟਾਈਮ ਸੀਗਾ। ਪਹਿਲਾਂ ਵੀਰ ਜੀ ਉਹਨਾਂ ਨੇ ਤਾਂ ਆਪ ਹੀ ਪਲਾਨ ਬਣਾਇਆ ਸੀਗਾ ਕਿ ਅਸੀਂ ਸਾਰਿਆਂ ਨੇ ਜਾਣਾ ਵਾ, ਕਿ ਮੁੰਡਿਆਂ ਮੁੰਡਿਆਂ ਨੇ। ਮਾਮਾ ਜੀ ਦਾ ਇੱਕ ਲੜਕਾ ਆਇਆ ਹੋਇਆ ਸੀ ਤੇ ਇੱਕ ਮੇਰਾ ਵੱਡਾ ਵੀਰ ਜੀ ਆਏ ਹੋਏ ਸੀਗੇ ਤੇ ਇੱਕ ਮੇਰੇ ਛੋਟੇ ਬ੍ਰਦਰ ਸੀ, ਇਹਨਾਂ ਨੇ ਤਿੰਨਾਂ ਨੇ ਜਾਣਾ ਸੀਗਾ। ਤੇ ਫਿਰ ਮੈਂ ਵੀ ਕਿਹਾ ਅਸੀਂ ਵੀ ਜਾਣਾ ਵਾ, ਕਿ ਮੈਂ ਕੱਲ੍ਹ ਪਿੰਡ ਚੱਲ ਜਾਣਾ ਵਾ। ਤੇ ਕਹਿੰਦੇ ਚਲ ਕੋਈ ਗੱਲ ਨਹੀਂ, ਤੂੰ ਵੀ ਤਿਆਰ ਹੋ ਜਾ। ਫਿਰ ਅਸੀਂ ਭਾਬੀ ਨੂੰ ਵੀ ਨਾਲ ਰੈਡੀ ਕਰ ਲਿਆ ਸੀ, ਵੀਰ ਜੀ ਨੇ ਉਹਨਾਂ ਨੂੰ ਵੀ ਪੁੱਛ ਲਿਆ ਸੀ। ਮੰਮੀ ਕਹਿੰਦੀ ਤੁਸੀਂ ਸਾਰੇ ਚੱਲ ਜਾਓ ਤੇ ਮੈਂ ਕੋਈ ਨਾ ਕੰਮ ਕੁਮ ਕਰ ਲੂੰਗੀ, ਤੇ ਤੁਸੀਂ ਘੁੰਮ ਫਿਰ ਆਓ, ਫਿਰ ਤੁਸੀਂ ਕੱਲ੍ਹ ਨੂੰ ਚੱਲ ਜਾਣਾ ਸਾਰਿਆਂ ਨੇ। ਵੀਰ ਜੀ ਉਹਨਾਂ ਨੇ ਵੀ ਥੋੜ੍ਹਾ ਜਿਹਾ ਘੁੰਮਣ ਫਿਰਨ ਜਾਣਾ ਸੀਗਾ। ਤੇ ਮੈਂ ਤੇ ਭਾਬੀ ਬਹੁਤ ਛੇਤੀ ਦੋਨੋਂ ਰੈਡੀ ਹੋਈਆਂ ਕਿ ਸਾਨੂੰ ਵੀ ਇਹਨਾਂ ਨੇ ਲੈ ਕੇ ਜਾਣਾ ਨਾਲ, ਚਲ ਅਸੀਂ ਵੀ ਮੱਥਾ ਟੇਕ ਆਵਾਂਗੇ ਤੇ ਨਾਲੇ ਖਾ ਪੀ ਆਵਾਂਗੇ। ਤੇ ਇੱਥੇ ਵੀਰ ਜੀ ਹੋਣੀ ਡੇਅਰੀ ਤੋਂ ਦੁੱਧ ਪਾ ਕੇ ਆਏ ਸੀਗੇ, ਥੋੜ੍ਹਾ ਜਿਹਾ ਲੇਟ ਹੋ ਗਏ ਸੀਗੇ। ਤੇ ਅਸੀਂ ਬਾਹਰ ਗੱਡੀ ਖਿਲਾਰ ਕੇ ਤੇ ਅਸੀਂ ਵੇਟ ਕਰਦੇ ਪਏ ਸੀ ਵੀਰੂ ਜੀ ਹੋਣਾਂ ਦਾ, ਥੋੜ੍ਹਾ ਜਿਹਾ ਕੰਮ ਜਿਹਾ ਕਰਨ ਲੱਗ ਪਏ ਸੀ। ਤੇ ਉਸ ਤੋਂ ਬਾਅਦ ਅਸੀਂ ਤੁਰ ਪਏ ਸੀਗੇ ਘਰੋਂ। ਤੇ ਸਾਡੇ ਸੁਲਤਾਨਪੁਰ ਜਾਣ ਦਾ ਤੁਹਾਨੂੰ ਪਹਿਲਾਂ ਵੀ ਦੱਸਿਆ, ਸਾਡਾ 15 ਕਿਲੋਮੀਟਰ ਦੂਰ ਪੈਂਦਾ ਵਾ। ਤੇ ਅਸੀਂ ਆਲੀ ਖੁਰਦ ਤੋਂ ਲੈ ਕੇ ਸੁਲਤਾਨਪੁਰ ਦਾ ਸਫ਼ਰ 15 ਕੁ ਕਿਲੋਮੀਟਰ ਹੈਗਾ, 16 ਤੱਕ। ਤੇ ਨਾ ਵਿੱਚ ਬਹੁਤ ਜ਼ਿਆਦਾ ਪਿੰਡ ਪੈ ਜਾਂਦੇ ਆ, 6-7 ਪਿੰਡ ਵਿੱਚ ਪੈ ਜਾਂਦੇ ਜਿੱਥੇ ਅਸੀਂ ਲੰਘ ਕੇ ਜਾਂਦੇ ਹਾਂ। ਤੇ ਵਧੀਆ ਸੜਕ ਬਣੀ ਹੋਈ ਆ ਤੇ ਮਿੰਟੋ ਮਿੰਟ ਅਸੀਂ ਪਹੁੰਚ ਜਾਂਦੇ ਹੁੰਦੇ ਉੱਥੇ। ਤੇ ਉਸ ਤੋਂ ਬਾਅਦ ਹਿੰਮਤ ਵੀ ਪੂਰਾ ਖੁਸ਼ ਸੀ ਜਦੋਂ ਇਹਨਾਂ ਨੂੰ ਪਤਾ ਲੱਗਾ ਕਿ ਆਪਾਂ ਬਾਹਰ ਜਾਣਾ ਵਾ ਘੁੰਮਣ ਫਿਰਨ। ਤੇ ਪਹਿਲੇ ਹੀ ਰੈਡੀ ਹੋ ਕੇ ਬਹਿ ਜਾਂਦੇ ਆ, ਸਾਰਿਆਂ ਤੋਂ ਪਹਿਲਾਂ ਰੈਡੀ ਹੋ ਕੇ ਬੈਠਾ ਸੀਗਾ ਤੇ ਇਹਨੂੰ ਰੈਡੀ ਮੈਂ ਪਹਿਲਾਂ ਹੀ ਕਰ ਦਿੱਤਾ ਸੀਗਾ। ਤੇ ਖੁਸ਼ ਸੀਗਾ ਪੂਰਾ ਆਪਣੇ ਮਾਮੂ ਨਾਲ, ਦੇਖ ਸਕਦੇ ਹੋ ਤੁਸੀਂ ਵੀ। ਤੇ ਉਸ ਤੋਂ ਬਾਅਦ ਅਸੀਂ ਪਹੁੰਚ ਗਏ ਸੀਗੇ ਸੁਲਤਾਨਪੁਰ ਤੇ ਅਸੀਂ ਗੱਡੀ ਪਾਰਕਿੰਗ ਦੇ ਵਿੱਚ ਰੋਕ ਲਈ ਸੀਗੀ ਤੇ ਥੋੜ੍ਹੀ ਲਾਗੇ ਰੋਕੀ ਸੀਗੀ ਤੇ ਨਾਲ ਹੀ ਆਪਣਾ ਜੋੜਾ ਘਰ ਆ। ਤੇ ਪਰ ਆਪਾਂ ਉੱਥੇ ਜੋੜਾ ਜਮ੍ਹਾਂ ਨਹੀਂ ਕਰਵਾਵਾਂਗੇ ਕਿਉਂਕਿ ਆਪਾਂ ਗੱਡੀ ਦੇ ਵਿੱਚ ਹੀ ਲਾ ਦਿੱਤੀ ਸੀ ਸਲੀਪਰ ਵਗੈਰਾ ਸਾਰਿਆਂ ਨੇ ਆਪਣੇ। ਤੇ ਅਸੀਂ ਆਖਿਆ ਕਿ ਚਲੋ ਹਨਾ ਉਹ ਜਮ੍ਹਾਂ ਕੀ ਕਰਵਾਉਣੇ ਆ, ਚਲੋ ਗੱਡੀ ਵਿੱਚ ਹੀ ਆਪਾਂ ਬੈਠੇ ਆ ਤੇ ਉੱਥੇ ਉਤਰ ਕੇ ਨਾਲ ਹੀ ਲਾਗੇ ਤਾਂ ਹੈਗਾ ਵਾ। ਇੱਥੇ ਸਾਰੇ ਕੋਈ ਅੱਗੇ ਜਾ ਰਿਹਾ, ਕੋਈ ਪਿੱਛੇ ਜਾ ਰਿਹਾ, ਕੋਈ ਪਾਣੀ ਪੀ ਰਿਹਾ, ਕੋਈ ਹੈਂਡ ਵਾਸ਼ ਕਰ ਰਿਹਾ, ਕੋਈ ਪਤਾ ਨਹੀਂ ਲੱਗ ਰਿਹਾ। ਤੇ ਇਸ ਤੋਂ ਬਾਅਦ ਆਪਾਂ ਜਾਵਾਂਗੇ ਗੁਰਦੁਆਰੇ ਦੇ ਵਿੱਚ ਤੇ ਤੁਹਾਨੂੰ ਵਿਖਾਉਂਦੇ ਹਾਂ ਗੁਰੂ ਨਾਨਕ ਦੇਵ ਜੀ ਦੀ ਇਹ ਸੋਹਣੀ ਜਿਹੀ ਨਗਰੀ। ਤੇ ਰੂਹ ਖੁਸ਼ ਹੋ ਜਾਂਦੀ ਹੈ ਇੱਥੇ ਵੇਖ ਕੇ ਸਾਰਾ ਕੁਝ। ਤੇ ਬਹੁਤ ਸੋਹਣਾ ਬਣਿਆ ਹੋਇਆ ਇਹ ਗੁਰਦੁਆਰਾ। ਤੇ ਇੱਥੇ ਗੁਰੂ ਨਾਨਕ ਦੇਵ ਜੀ ਨੇ ਸਭ ਤੋਂ ਜ਼ਿਆਦਾ ਟਾਈਮ ਇੱਥੇ ਹੀ ਬਿਤਾਇਆ ਹੈ।
14 ਸਾਲ ਤੇ 9 ਮਹੀਨੇ ਇੱਥੇ ਰਹੇ ਨੇ ਗੁਰੂ ਨਾਨਕ ਦੇਵ ਜੀ ਤੇ ਬਹੁਤ ਹੀ ਜ਼ਿਆਦਾ ਵਧੀਆ ਗੁਰਦੁਆਰਾ ਬਣਿਆ ਹੋਇਆ ਹੈ। ਤੁਸੀਂ ਸਾਰੇ ਇੱਥੇ ਆਣ ਕੇ ਮੱਥਾ ਜ਼ਰੂਰ ਟੇਕਿਓ, ਦਿਲ ਖੁਸ਼ ਹੋ ਜਾਂਦਾ ਹੈ, ਰੂਹ ਐ ਵਧੀਆ ਹੋ ਜਾਂਦੀ ਹੈ। ਤੇ ਪਲੀਜ਼ ਸਾਰੇ ਆਇਓ ਜੀ ਤੇ ਮੱਥਾ ਟੇਕਿਓ ਜੀ ਇੱਥੇ ਆਣ ਕੇ। ਤੇ ਭਾਬੀ ਜੀ ਹੁਣੀ ਪ੍ਰਸ਼ਾਦ ਕਰਵਾਉਣ ਗਏ ਸੀਗੇ ਤੇ ਉਸ ਤੋਂ ਬਾਅਦ ਜਦੋਂ ਉਹ ਆਏ ਤੇ ਅਸੀਂ ਆਪਾਂ ਅੰਦਰ ਹੁਣ ਮੱਥਾ ਟੇਕਾਂਗੇ। ਤੇ ਇੱਥੇ ਨਾਲ 7 ਇਤਿਹਾਸ ਦੇ ਗੁਰਦੁਆਰੇ ਬਣੇ ਹੋਏ, ਇਤਿਹਾਸਿਕ 7 ਗੁਰਦੁਆਰੇ ਬਣੇ ਹੋਏ ਆ। ਤੇ ਇੱਥੇ ਗੁਰੂ ਨਾਨਕ ਦੇਵ ਜੀ ਨੇ ਮੂਲ ਮੰਤਰ ਦਾ ਉਚਾਰਨ ਵੀ ਇੱਥੇ ਕੀਤਾ ਸੀਗਾ ਤੇ ਇਸ ਨੂੰ ਬਹੁਤ ਹੀ ਸੋਹਣੇ ਤਰੀਕੇ ਨਾਲ ਬਣਾਇਆ ਹੋਇਆ ਹੈ। ਤੇ ਚਲੋ ਆਜੋ ਆਪਾਂ ਹੁਣ ਮੱਥਾ ਟੇਕਦੇ ਹਾਂ ਸਾਰੇ। ਸਾਰੇ ਆਪੋ ਆਪਣੇ ਪੈਸੇ ਕੱਢ ਰਹੇ ਆ। ਸਾਰਿਆਂ ਨੂੰ ਇਹ ਹੁੰਦਾ ਹੈ ਕਿ ਚਲੋ ਹੈ ਨਾ ਆਪਣੇ ਪੈਸੇ ਨਾਲ ਮੱਥਾ ਟੇਕਣਾ ਚਾਹੀਦਾ ਸਾਰਿਆਂ ਨੂੰ। ਤੇ ਚਲੋ ਆਪਾਂ ਹੁਣ ਸਾਰੇ ਅੰਦਰ ਚੱਲਦੇ ਹਾਂ। ਤੇ ਇੱਥੇ ਬਹੁਤ ਹੀ ਜ਼ਿਆਦਾ ਵਧੀਆ ਅਰੇਂਜਮੈਂਟ ਕੀਤਾ ਹੋਇਆ। ਜਦੋਂ ਆਪਾਂ ਐਂਟਰੀ 'ਚ ਆਉਂਦੇ ਹਾਂ ਨਾ ਤੇ ਉਸ ਦੇ ਨਾਲ ਹੀ ਮਤਲਬ ਪ੍ਰਸ਼ਾਦ ਵਗੈਰਾ ਦਾ ਸਿਸਟਮ, ਉਸ ਦੇ ਨਾਲ ਹੀ ਸਰੋਵਰ ਹੈ। ਤੇ ਉੱਥੋਂ ਆਪਾਂ ਪੰਜ ਇਸ਼ਨਾਨਾਂ ਵਗੈਰਾ ਇਸ਼ਨਾਨ ਕਰਕੇ ਫਿਰ ਆਪਾਂ ਆ ਜਾਈਦਾ ਵਾ। ਤੇ ਅਸੀਂ ਉੱਪਰੋਂ ਮੱਥਾ ਟੇਕ ਲਿਆ ਸੀਗਾ, ਅਸੀਂ ਨੀਚੇ ਆ ਗਏ ਸੀਗੇ ਭੋਰਾ ਸਾਹਿਬ ਨੀਚੇ। ਤੇ ਇੱਥੇ ਵੀ ਜ਼ਰੂਰ ਨੀਚੇ ਆ ਕੇ ਪਾਠ ਵਗੈਰਾ ਕਰਨਾ ਚਾਹੀਦਾ ਆਪਾਂ ਨੂੰ। ਤੇ ਆਹ ਬੇਰੀ ਵੀ ਹੈ ਜੋ ਗੁਰੂ ਨਾਨਕ ਦੇਵ ਜੀ ਨੇ ਦਾਤਣ ਕਰਕੇ ਲਾਈ ਸੀਗੀ। ਤੇ ਉਸ ਤੋਂ ਬਾਅਦ ਅਸੀਂ ਸਾਰੇ ਹੁਣ ਪ੍ਰਸ਼ਾਦਾ ਛਕਣ ਜਾਵਾਂਗੇ ਲੰਗਰ ਹਾਲ ਵਾਲੀ ਸਾਈਡ। ਅੱਜ ਤੁਹਾਨੂੰ ਲੈ ਚੱਲਦੇ ਹਾਂ ਕਿ ਬਹੁਤ ਹੀ ਜ਼ਿਆਦਾ ਵੱਡਾ ਲੰਗਰ ਹਾਲ ਬਣਿਆ ਹੋਇਆ। ਤੇ ਸਾਰੇ ਹੁਣ ਅਸੀਂ ਉੱਧਰ ਚੱਲੇ ਸੀਗੇ ਤੇ ਅਸੀਂ ਕਿ ਚਲੋ ਇੱਕ ਇੱਕ ਪ੍ਰਸ਼ਾਦਾ ਖਾ ਲਈਏ, ਸਾਰੇ ਖਾਣਾ ਚਾਹੀਦਾ ਵਾ। ਤੇ ਅਸੀਂ ਪ੍ਰਸ਼ਾਦਾ ਖਾ ਕੇ ਉਸ ਤੋਂ ਬਾਅਦ ਅਸੀਂ ਬਾਹਰ ਆ ਗਏ ਸੀਗੇ ਤੇ ਸਾਰਿਆਂ ਨੇ ਗੋਲ ਗੱਪੇ ਵਗੈਰਾ ਖਾਣੇ ਸੀਗੇ, ਨਾਲੇ ਆਈਸਕ੍ਰੀਮ ਖਾਣੀ ਸੀਗੀ। ਤੇ ਇਸੇ ਨਾਲ ਹੀ ਅੱਜ ਦੀ ਵੀਡੀਓ ਹੁੰਦੀ ਹੈ ਆਪਣੀ ਖਤਮ। ਤੇ ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਤੇ ਪਲੀਜ਼ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ। Bye bye.